ਇਤਿਹਾਸਿਕ ਸ਼ਹਿਰ NABHA 'ਚ ਇਹ ਸੰਸਥਾ ਜਿਹੜੀ ਪਿਛਲੇ ਤਕਰੀਬਨ ਨੌਂ ਸਾਲਾਂ ਤੋਂ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਤੇ ਪਹਿਰਾ ਦਿੰਦਿਆਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਪੀਜੀਆਈ ਚੰਡੀਗੜ੍ਹ ਦੇ ਗੇਟ, ਦੋਨੋਂ ਗੇਟ, ਛੋਟੀ ਪੀਜੀਆਈ ਜੋ ਬੱਤੀ ਸੈਕਟਰ ਵਿੱਚ ਹੈ, ਸੰਗਰੂਰ ਹਸਪੀਟਲ, ਪਟਿਆਲਾ ਰਜਿੰਦਰਾ, NABHA ਹਸਪੀਟਲ ਤੇ ਹੋਰ ਸਰਕਾਰੀ ਹਸਪਤਾਲਾਂ ਵਿੱਚ ਲੰਗਰ ਦੀਆਂ ਸੇਵਾਵਾਂ ਜਿਹੜੀ ਨਿਭਾ ਰਹੀ ਹੈ।
ਸ਼ਹੀਦ ਬਾਬਾ ਵੈਲਫੇਅਰ ਸੁਸਾਇਟੀ ਵੱਲੋਂ ਤੇ ਨਾਭੇ ਦੀ ਸਮੂਹ ਸੰਗਤ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਪੀਜੀਆਈ ਲੰਗਰਾਂ ਵਾਸਤੇ ਇੱਥੋਂ ਪ੍ਰਸ਼ਾਦਾ ਤਿਆਰ ਹੋ ਕੇ ਜਾਂਦਾ, ਵੱਖ-ਵੱਖ ਘਰਾਂ ਚੋਂ ਪ੍ਰਸ਼ਾਦਾ ਤਿਆਰ ਹੋ ਕੇ ਆਉਂਦਾ।
ਇਸ ਟਾਈਮ ਅਸੀਂ ਗੁਰੂ ਘਰ ਘੋੜਿਆਂ ਵਾਲੇ ਗੁਰਦੁਆਰੇ ਖੜ੍ਹੇ ਹਾਂ ਔਰ ਦੀਪ ਸਿੰਘ ਸੁਸਾਇਟੀ ਵੱਲੋਂ ਹਰ ਮਹੀਨੇ ਪੀਜੀਆਈ ਦਾ ਲੰਗਰ ਲਿਜਾਇਆ ਜਾਂਦਾ ਹੈ।
ਤੇ ਇਸ ਸੇਵਾ ਸੁਸਾਇਟੀ, ਬਾਬਾ ਦੀਪ ਸੇਵਾ ਸੁਸਾਇਟੀ ਦਲ ਵੱਲੋਂ ਜੋ ਇੰਨੇ ਗਰਮੀ ਦੇ ਵਿੱਚ, ਇੰਨੇ ਟੈਂਪਰੇਚਰ ਦੇ ਵਿੱਚ ਲੰਗਰ ਦੀ ਪਰੰਪਰਾ ਚਲਾਈ, ਲਗਾਤਾਰ ਚਲਾ ਰਹੇ ਹਨ, ਇਹ ਬਹੁਤ ਵੱਡਾ ਸ਼ਲਾਘਾਯੋਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਡਲੇ ਸਿੰਘ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਨਾਂ ਤੇ ਇਤਿਹਾਸਿਕ ਸ਼ਹਿਰ NABHA 'ਚ ਇਹ ਸੰਸਥਾ ਜਿਹੜੀ ਪਿਛਲੇ ਤਕਰੀਬਨ ਨੌਂ ਸਾਲਾਂ ਤੋਂ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਤੇ ਪਹਿਰਾ ਦਿੰਦਿਆਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਪੀਜੀਆਈ ਚੰਡੀਗੜ੍ਹ ਦੇ ਗੇਟ, ਦੋਨੋਂ ਗੇਟ, ਛੋਟੀ ਪੀਜੀਆਈ ਜੋ ਬੱਤੀ ਸੈਕਟਰ ਵਿੱਚ ਹੈ, ਸੰਗਰੂਰ ਹਸਪੀਟਲ, ਪਟਿਆਲਾ ਰਜਿੰਦਰਾ, NABHA ਹਸਪੀਟਲ ਤੇ ਹੋਰ ਸਰਕਾਰੀ ਹਸਪਤਾਲਾਂ ਵਿੱਚ ਲੰਗਰ ਦੀਆਂ ਸੇਵਾਵਾਂ ਜਿਹੜੀ ਨਿਭਾ ਰਹੀ ਹੈ। ਸੰਸਥਾ ਵੱਲੋਂ ਕਰੋਨਾ ਕਾਲ ਤੋਂ ਲੈ ਕੇ ਅੱਜ ਤੱਕ ਆਕਸੀਜਨ ਦਾ ਲੰਗਰ ਹੈ ਜਿਹੜਾ ਲਗਾਤਾਰ ਜਾਰੀ ਹੈ। ਲੋੜਵੰਦ ਪਰਿਵਾਰਾਂ ਲਈ ਜਿਨ੍ਹਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਲਈ ਪੜ੍ਹਾਈ ਦੀਆਂ ਸੇਵਾਵਾਂ ਤੇ ਛੋਟੇ ਪਰਿਵਾਰ ਜਿਨ੍ਹਾਂ ਦਾ ਬਿਲਕੁਲ ਵੀ ਘਰ ਪਾਉਣ ਦਾ ਕੋਈ ਵੀ ਹੀਲਾ ਨਹੀਂ ਹੈਗਾ, ਪੜਤਾਲ ਕਰਨ ਉਪਰੰਤ ਉਹਨਾਂ ਦੇ ਘਰਾਂ ਦੇ ਲੈਂਟਰ ਵਗੈਰਾ, ਅਜਿਹੀਆਂ ਸੇਵਾਵਾਂ ਨੇ ਜਿਹੜੀਆਂ ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਸੰਗਤ ਦੇ ਅਥਾਹ ਸਹਿਯੋਗ ਨਾਲ ਲਗਾਤਾਰ ਜਾਰੀ ਨੇ। ਸ਼ਹਿਰ ਦੀਆਂ ਸੁਸਾਇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸੰਸਥਾ ਨੂੰ ਵੱਡਾ ਸਹਿਯੋਗ ਮਿਲ ਰਿਹਾ। ਸੋ ਮੈਂ ਆਪ ਜੀ ਨੂੰ ਦੋਵੇਂ ਹੱਥ ਜੋੜ ਨਿਮਰਤਾ ਸਾਥ ਬੇਨਤੀ ਕਰਦਾ ਕਿ ਇਸ ਕਾਰਜ, ਜੋ ਕਾਰਜ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਨੂੰ ਲੈ ਕੇ ਚੱਲ ਰਿਹਾ, ਉਸ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਸੰਸਥਾ ਆਉਣ ਵਾਲੇ ਸਮੇਂ ਵਿੱਚ ਵੀ ਪਹਿਰਾ ਦਿੰਦਿਆਂ ਵੱਧ ਤੋਂ ਵੱਧ ਸੇਵਾਵਾਂ ਨਿਭਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਵੈਲਫੇਅਰ ਸੁਸਾਇਟੀ ਵੱਲੋਂ ਤੇ ਨਾਭੇ ਦੀ ਸਮੂਹ ਸੰਗਤ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਪੀਜੀਆਈ ਲੰਗਰਾਂ ਵਾਸਤੇ ਇੱਥੋਂ ਪ੍ਰਸ਼ਾਦਾ ਤਿਆਰ ਹੋ ਕੇ ਜਾਂਦਾ, ਵੱਖ-ਵੱਖ ਘਰਾਂ ਚੋਂ ਪ੍ਰਸ਼ਾਦਾ ਤਿਆਰ ਹੋ ਕੇ ਆਉਂਦਾ, ਕੋਈ ਪ੍ਰਸ਼ਾਦਾ ਲੈ ਕੇ ਆਉਂਦਾ, ਕੋਈ ਜਲ ਲੈ ਕੇ ਆਉਂਦਾ, ਕੋਈ ਅਚਾਰ ਲੈ ਕੇ ਆਉਂਦਾ, ਸਬਜ਼ੀ, ਜਿਹੜੀ ਹਰ ਤਰ੍ਹਾਂ ਦਾ ਉਰੇ ਪ੍ਰਸ਼ਾਦਾ ਜਿਹੜਾ ਇਕੱਠਾ ਹੋ ਕੇ ਪੀਜੀਆਈ ਦੇ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਜਿਹੜਾ ਜਾਂਦਾ, ਉਸ ਦੇ ਲਈ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸ਼ਹੀਦ ਬਾਬਾ ਵੈਲਫੇਅਰ ਸੁਸਾਇਟੀ ਦੀ ਸਾਰੀ ਟੀਮ ਤੇ ਸਾਰੇ ਜਿੰਨੇ ਵੀ ਇਸ ਵੱਡੀ ਸੰਸਥਾ ਦੇ ਨਾਲ ਜਿੰਨੇ ਵੀ ਸਾਰੇ ਮਿੱਤਰ ਪ੍ਰੇਮੀ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਗਰਮੀ ਦਾ ਹਿਸਾਬ ਨਾਲ ਜੇ ਪਾਣੀ ਦੇਖਿਆ ਜਾਵੇ, ਬਹੁਤ ਲੈ ਕੇ ਆ ਰਹੀ ਹੈ ਸੰਗਤ, ਪਾਣੀ ਦੀਆਂ ਬੋਤਲਾਂ ਬਹੁਤ ਲੈ ਕੇ ਆ ਰਹੀ ਹੈ, ਪਰ ਅਸੀਂ ਹੋਰ ਵੀ ਬੇਨਤੀ ਕਰਦੇ ਵੀ ਜਿੰਨੀ ਵੱਧ ਤੋਂ ਵੱਧ ਸੰਗਤ ਪਾਣੀ ਦਾ ਸਹਿਯੋਗ ਕਰੇ ਤਾਂ ਬਹੁਤ ਵੱਡੀ ਗੱਲ ਆ। ਜ਼ਰੂਰ ਸੰਗਤ ਨੂੰ ਪਾਣੀ ਦਾ ਸਹਿਯੋਗ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ।
ਧੰਨਵਾਦ ਜਿੱਥੇ ਲੰਗਰ ਦੀ ਸੇਵਾ ਲਈ ਪਹੁੰਚੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗੁਰੂ ਘਰ ਘੋੜਿਆਂ ਵਾਲੇ ਗੁਰਦੁਆਰੇ ਖੜ੍ਹੇ ਹਾਂ ਔਰ ਦੀਪ ਸਿੰਘ ਸੁਸਾਇਟੀ ਵੱਲੋਂ ਹਰ ਮਹੀਨੇ ਪੀਜੀਆਈ ਦਾ ਲੰਗਰ ਲਿਜਾਇਆ ਜਾਂਦਾ ਹੈ। ਸ਼ਹਿਰ ਦੇ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਹੁੰਦੀ ਹੈ। ਸ਼ਾਇਦ ਇੱਕ ਇੱਕ ਘਰ 'ਚੋਂ ਫੁਲਕੇ ਬਣ ਕੇ ਆ ਰਹੇ ਨੇ, ਤਕਰੀਬਨ ਸੱਤ ਅੱਠ ਹਜ਼ਾਰ ਫੁਲਕਾ ਬਣ ਕੇ ਆਉਂਦਾ। ਇਹ ਨਹੀਂ ਪਤਾ ਵੀ ਕਿਹਦੇ ਘਰੋਂ ਫੁਲਕਾ ਬਣਦਾ, ਕਿਹਦੇ ਮੂੰਹ 'ਚ ਪੈਂਦਾ। ਚਾਰ ਕੁਇੰਟਲ ਤਕਰੀਬਨ ਚਾਵਲ ਬਣਦਾ, ਸਬਜ਼ੀ ਬਣਦੀ ਹੈ। ਬਹੁਤ ਬੜਾ ਇਹਨਾਂ ਦਾ ਉਪਰਾਲਾ ਹੈ ਸੁਸਾਇਟੀ ਵੱਲੋਂ, ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਆ। ਅਸੀਂ ਸ਼ਹਿਰ ਵਾਸੀਆਂ ਨੂੰ ਧੰਨਵਾਦ ਕਰਦੇ ਹਾਂ ਵੀ ਸਾਡਾ ਸਹਿਯੋਗ ਦੇਈ ਜਾਓ, ਲੰਗਰ ਜਾਈ ਜਾਊਗਾ। ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਇਸ ਸੇਵਾ ਸੁਸਾਇਟੀ ਬਾਬਾ ਦੀਪ ਸੇਵਾ ਸੁਸਾਇਟੀ ਦਲ ਵੱਲੋਂ ਜੋ ਇੰਨੇ ਗਰਮੀ ਦੇ ਵਿੱਚ, ਇੰਨੇ ਟੈਂਪਰੇਚਰ ਦੇ ਵਿੱਚ ਲੰਗਰ ਦੀ ਪਰੰਪਰਾ ਚਲਾਈ, ਲਗਾਤਾਰ ਚਲਾ ਰਹੇ ਹਨ, ਇਹ ਬਹੁਤ ਵੱਡਾ ਸ਼ਲਾਘਾਯੋਗ ਹੈ। ਸੰਗਤਾਂ ਦੇ ਸਹਿਯੋਗ ਨਾਲ, ਸਾਹਿਬ ਦੇ ਨਾਲ ਤੇ ਸਾਰੀਆਂ ਸੁਸਾਇਟੀਆਂ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਮਰੀਜ਼ਾਂ ਨੂੰ ਬੇਅੰਤ, ਪਹਿਲਾਂ ਉਹ ਪਹਿਲਾਂ ਹੀ ਦੁਖੀ ਹੁੰਦੇ ਹਨ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਖਾਣੇ ਦਾ ਜੋ ਸੇਵਾ ਚੱਲਦੀ ਹੈ, ਬੇਅੰਤ ਬਹੁਤ ਯੋਗ ਹੈ। ਇਸ ਕਰਕੇ ਸਾਰੀਆਂ ਸੰਗਤਾਂ ਦੇ ਉਪਰਾਲੇ ਨਾਲ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।